ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਇਸ ਵਿਸ਼ੇ ਤੇ ਗੱਲ ਕਰਾਂਗੇ ਕਿ ਉਹ ਕਿਹੜਾ ਬਾ ਪਾਠ ਹੈ, ਉਹ ਕਿਹੜੀ ਬਾਣੀ ਹੈ ਜਿਸ ਨੂੰ ਪੜ੍ਹਨ ਨਾਲ ਘਰ ਵਿੱਚੋਂ ਮਾੜੀਆਂ ਰੂਹਾਂ ਦੂਰ ਹੋ ਜਾਂਦੀਆਂ ਨੇ। ਜੇਕਰ ਘਰ ਵਿੱਚ ਮਾੜੀਆਂ ਸ਼ਕਤੀਆਂ ਨੇ, ਮਾੜੀਆਂ ਰੂਹਾਂ ਨੇ, ਭੂਤ ਪ੍ਰੇਤ ਜੋ ਆਪਾਂ ਕਹਿ ਦਿੰਦੇ ਹਾਂ ਕਿ ਸਾਨੂੰ ਲੱਗਦਾ ਕਿ ਸਾਡੇ ਘਰ 'ਤੇ ਉਹਨਾਂ ਦਾ ਸਾਇਆ ਹੈ, ਸਾਨੂੰ ਲੱਗਦਾ ਇੰਝ ਪ੍ਰਤੀਤ ਹੁੰਦਾ ਹੈ, ਤਾਂ ਗੁਰੂਆਂ ਵੱਲੋਂ ਬਖਸ਼ੀ ਹੋਈ ਸਾਨੂੰ ਉਹ ਬਾਣੀ ਹੈ ਜਿਸ ਨੂੰ ਪੜ੍ਹਨ ਨਾਲ ਇਹਨਾਂ ਭੂਤਾਂ ਪ੍ਰੇਤਾਂ ਦਾ ਖਾਤਮਾ ਹੋ ਜਾਂਦਾ ਹੈ, ਘਰ ਵਿੱਚ ਬਰਕਤ ਆ ਜਾਂਦੀ ਹੈ। ਖਾਲਸਾ ਰੂਪੀ ਸਾਧ ਸੰਗਤ ਜੀ, ਵੈਸੇ ਤਾਂ ਗੁਰੂਆਂ ਦੀਆਂ ਸਾਰੀਆਂ ਬਖਸ਼ੀਆਂ ਹੋਈਆਂ ਬਾਣੀਆਂ ਸਾਨੂੰ ਪੜ੍ਹਨੀਆਂ ਚਾਹੀਦੀਆਂ ਨੇ। ਨਿਤਨੇਮ 'ਚ ਸੁਬਾਹ ਪੰਜ ਬਾਣੀਆਂ ਅਤੇ ਸ਼ਾਮ ਰਹਿਰਾਸ ਸਾਹਿਬ ਪਾਠ ਅਤੇ ਸੋਹਿਲਾ ਸਾਹਿਬ ਦਾ ਪਾਠ ਕਰਨਾ ਚਾਹੀਦਾ ਹੈ। ਪਰ ਸਾਧ ਸੰਗਤ ਜੀ, ਹਰੇਕ ਬਾਣੀ ਦੀ ਆਪਣੀ ਆਪਣੀ ਮਹੱਤਤਾ ਹੈ। ਇਸ ਤਰ੍ਹਾਂ ਹੀ ਜਾਪ ਸਾਹਿਬ ਦਾ ਪਾਠ ਵੀ ਭੂਤਾਂ ਪ੍ਰੇਤਾਂ ਲਈ ਬਹੁਤ ਹੀ ਸ਼ਕਤੀ ਵਾਲਾ ਹੈ। ਇਸ ਪਾਠ ਨੂੰ ਕਰਨ ਨਾਲ ਭੂਤਾਂ ਪ੍ਰੇਤਾਂ ਦਾ ਸਾਇਆ ਨੇੜੇ ਨਹੀਂ ਆਉਂਦਾ, ਘਰ 'ਚੋਂ ਮਾੜੀਆਂ ਰੂਹਾਂ ਦੂਰ ਹੋ ਜਾਂਦੀਆਂ ਨੇ। ਸਾਧ ਸੰਗਤ ਜੀ, ਸਾਨੂੰ ਜਾਪ ਸਾਹਿਬ ਦਾ ਪਾਠ ਪੰਜ ਵਾਰ ਦਿਨ ਸੁਬਾਹ ਟਾਈਮ ਕਰਨਾ ਚਾਹੀਦਾ ਹੈ। ਸਾਧ ਸੰਗਤ ਜੀ, ਜੇ ਕਿਸੇ ਕੋਲ ਕੰਮਕਾਰ ਵਾਲੇ ਬੰਦੇ ਕੋਲ ਨਹੀਂ ਟਾਈਮ, ਤਾਂ ਉਹ ਆਪਣੇ ਮੂੰਹੋਂ ਇੱਕ ਵਾਰ ਪਾਠ ਕਰ ਸਕਦਾ ਹੈ ਜਾਪ ਸਾਹਿਬ ਦਾ, ਅਤੇ ਉਸ ਤੋਂ ਬਾਅਦ ਜੋ ਹੁੰਦੀਆਂ ਨੇ ਮੋਬਾਇਲ 'ਚ, ਯੂਟਿਊਬ 'ਤੇ ਜਾਂ ਸਾਊਂਡ ਡਾਊਨਲੋਡ ਕਰਕੇ ਇਸ ਤਰ੍ਹਾਂ ਵੀ ਪੰਜ ਦਸ ਵਾਰ ਜੇ ਉਸ ਪਾਠ ਦਾ ਜਾਪ ਇੱਦਾਂ ਚੱਲਦਾ ਘਰ ਵਿੱਚ ਛੱਡ ਦਿੱਤਾ ਜਾਵੇ ਤਾਂ ਭੂਤ ਪ੍ਰੇਤ ਦਾ ਨਾਸ ਹੋ ਜਾਂਦਾ ਹੈ। ਸਾਧ ਸੰਗਤ ਜੀ, ਇਹ ਸਾਨੂੰ ਰੋਜ਼ ਹੀ ਕਰਨਾ ਹੈ, ਇੱਦਾਂ ਨਹੀਂ ਹੈ ਕਿ ਇੱਕੀ ਦਿਨ ਕਰ ਲਿਆ, ਇਕਤਾਲੀ ਦਿਨ ਕਰ ਲਿਆ। ਸਾਧ ਸੰਗਤ ਜੀ, ਹੋ ਸਕੇ ਤਾਂ ਜਾਪ ਸਾਹਿਬ ਦਾ ਪਾਠ ਰੋਜ਼ ਕਰਨਾ ਚਾਹੀਦਾ ਹੈ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਸਭਨਾਂ 'ਤੇ ਮਿਹਰ ਕਰਨ, ਸਭਨਾਂ ਦੇ ਘਰਾਂ 'ਚ ਬਰਕਤ ਆਵੇ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।